ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ ਆ, ਤਾਂ ਜੋ ਦਿੱਲੀ ਦੇ ਇਹਨਾਂ ਦੇ ਹੁਕਮਰਾਨ ਕਹਿੰਦੇ ਐ, ਉਵੇਂ ਹੀ ਕਰਦੇ ਐ। ਜੇ ਉੱਥੋਂ ਦਿੱਲੀ ਹੁਕਮ ਆ ਗਿਆ ਕਿ ਪ੍ਰਾਈਵੇਟਾਈਜੇਸ਼ਨ ਕਰ ਦਿਓ ਮੰਡੀ ਦੀ, ਕਰਤੀ ਉਹਨਾਂ ਨੇ। ਇਹਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ 22 ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ, ਹੁਣ ਜਮਾਂ ਮੁੱਕਰੇ ਪਏ ਆ। ਤੇ ਹੁਣ ਉਹ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਐਜੀਟੇਸ਼ਨ ਕੀਤੀ, ਕਿਸ ਵਾਸਤੇ ਕੀਤੀ? ਪ੍ਰਾਈਵੇਟਾਈਜੇਸ਼ਨ ਨੂੰ ਡਰ ਹੈ ਕਿ ਮੰਡੀ ਸਿਸਟਮ ਨਾ ਸਾਡਾ ਖਤਮ ਹੋ ਜਾਏ। ਭਗਵੰਤ ਮਾਨ ਉਹੀ ਕਰ ਰਿਹਾ ਜੋ ਦਿੱਲੀ ਤੋਂ ਇਸ਼ਾਰੇ ਹੋ ਰਹੇ। ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ, ਦੇਖੋ ਆਮ ਆਦਮੀ ਪਾਰਟੀ ਦਾ, ਸਾਰੀ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਬਾਈਕਾਟ ਹੋਣਾ ਚਾਹੀਦਾ ਹੈ। ਜਿਹਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ, ਜਿਹੜਾ ਪ੍ਰਾਈਵੇਟਾਈਜੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਤੇ, ਜਿਹੜਾ ਡਰ ਹੈ ਸਾਰਿਆਂ ਨੂੰ ਕਿ ਆਪਣੀ ਜਿਹੜੀ ਖਰੀਦ ਸਿਸਟਮ ਡਿਸਟਰਬ ਹੋ ਜਾਊਗਾ, ਤੇ ਫਿਰ ਉਹ ਕਿਉਂ ਬਚੇ? ਸੋ ਆ ਜਿਹੜੀ ਹੈ ਆਮ ਆਦਮੀ ਪਾਰਟੀ, ਮੈਂ ਕਹਿੰਦਾ ਕਿ ਸਭ ਤੋਂ ਜਿਹੜਾ ਨੁਕਸਾਨ ਪੰਜਾਬ ਦਾ ਕਰੂਗੀ ਤੇ ਇਸ ਪਾਰਟੀ ਨੇ ਕਰਨਾ।
ਤੁਹਾਡੇ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈਗੀ, ਤਾਂ ਸ਼੍ਰੋਮਣੀ akali dal ਦੁਬਾਰਾ ਇਕਜੁੱਟ ਹੋ ਕੇ ਜਿਹੜਾ ਦੁਬਾਰਾ ਉਸ ਰੂਪ ਦੇ ਵਿੱਚ ਆਇਆਗਾ, ਤਾਂ ਲੱਗਦਾ ਕਿ ਜਿਹੜੀਆਂ ਪੁਰਾਣੀਆਂ ਮੰਗਾਂ ਸ਼ੁਰੂਆਤੀ ਦੌਰ 'ਚ ਜਦੋਂ ਸ਼੍ਰੋਮਣੀ akali dal ਦੀ ਗਠਨ ਹੋਇਆ ਤਾਂ।
ਸ਼੍ਰੋਮਣੀ akali dal ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ, ਪੰਜਾਬ ਨੂੰ ਸਮਝਦੀ ਹੈ, ਪੰਜਾਬ ਦੀਆਂ ਮੁਸ਼ਕਲਾਂ 'ਚ ਉਹ ਮੁਸ਼ਕਲਾਂ ਸਮਝਦੀ ਹੈ, ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ। ਆ ਜਿੰਨੀਆਂ ਦਿੱਲੀ ਦੀ ਪਾਰਟੀਆਂ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ ਆ, ਤਾਂ ਜੋ ਦਿੱਲੀ ਦੇ ਇਹਨਾਂ ਦੇ ਹੁਕਮਰਾਨ ਕਹਿੰਦੇ ਐ, ਉਵੇਂ ਹੀ ਕਰਦੇ ਐ। ਜੇ ਉੱਥੋਂ ਦਿੱਲੀ ਹੁਕਮ ਆ ਗਿਆ ਕਿ ਪ੍ਰਾਈਵੇਟਾਈਜੇਸ਼ਨ ਕਰ ਦਿਓ ਮੰਡੀ ਦੀ, ਕਰਤੀ ਉਹਨਾਂ ਨੇ। ਸੋ ਉਹ ਉਹਨਾਂ ਦਾ ਜਿਹੜੀ ਸੋਚ ਹੈ, ਦਿੱਲੀ ਵਾਲਿਆਂ ਦੀ ਸੋਚ ਹੈ, ਉਹਨਾਂ ਦਾ ਉਹ ਸੋਚਦੇ ਆ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਇਕੱਠੇ ਕਰਨ ਦਾ। ਹੁਣ ਆਮ ਆਦਮੀ ਪਾਰਟੀ, ਹੁਣ ਜਿਹੜਾ ਭਗਵੰਤ ਮਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ, ਉਹਨਾਂ 5-5 ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ। ਸੋ ਜਿਹੜੇ ਪੰਜ ਕੇਬਲ ਉੱਤੇ ਕਬਜ਼ਾ ਕਰੀ ਬੈਠੇ ਆ, ਹੁਣ ਜੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ, ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵੰਤ ਮਾਨ ਦੀ ਫੈਮਿਲੀ ਅੱਜ ਲੁੱਟਣ ਲੱਗ ਗਈ ਹੈ।
ਪੀਐਸਪੀਸੀਐਲ ਦੇ ਵੱਲੋਂ ਜਿਹੜੇ ਲਾਸਟ ਈਅਰ ਡਿਫਾਲਟਰ ਸੀ, ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ, 400 ਕਰੋੜ ਰੁਪਏ ਦਾ ਵਾਧਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲੋਂ।
ਇਹਦਾ ਮਤਲਬ ਕੀ ਹੈ? ਉਹ ਕੀ ਕਹਿੰਦੇ ਸੀ, ਅਸੀਂ ਬਿੱਲ ਮੁਆਫ ਕੀਤੇ ਆ। ਜੇ ਉਹਨਾਂ ਨੇ ਬਿੱਲ ਮਾਫ ਕੀਤੇ ਤਾਂ ਫਿਰ ਉਹ ਡਿਫਾਲਟਰ ਹੋਣੇ ਨਹੀਂ ਚਾਹੀਦੇ। ਝੂਠ ਤੇ ਝੂਠ, ਇੱਕ ਝੂਠ ਦੇ ਬਾਅਦ ਫੜਿਆ ਜਾਂਦਾ, ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਆ, ਦੂਜਾ ਫੜਿਆ ਜਾਂਦਾ, ਫਿਰ ਤੀਜਾ ਝੂਠ ਬੋਲਣ ਲੱਗ ਜਾਂਦੇ ਆ। ਤੇ ਮੈਂ ਤਾਂ ਹੋਰ ਪੁੱਛਣਾ ਚਾਹੁੰਦਾ, ਅੱਜ ਭਗਵੰਤ ਮਾਨ ਤੇ ਕਾਂਗਰਸ ਇੱਕੋ ਸਟੇਜ ਤੇ ਬੈਠੇ ਆ ਦਿੱਲੀ, ਤੇ ਇੱਥੇ ਪੰਜਾਬ 'ਚ ਕੀ ਹੈ? ਰਲੇ ਮਿਲੇ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਹੈ। ਤੇ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ, ਤੇ ਹੁਣ ਆ ਕਰ ਰਹੀ ਹੈ। ਉਹਨਾਂ ਨੇ ਲੁੱਟਿਆ ਤੇ ਹੁਣ ਆਹ ਲੁੱਟਣ ਤੇ ਲੱਗੇ ਹੈ। ਇਸ ਕਰਕੇ ਤਾਈਓ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ, ਜੇ ਆਪਾਂ ਇੱਕ akali dal ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ, ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦੇਣਾ।
ਜਿਹੜੀ ਦਲ ਬਦਲ ਦੀ ਜਿਹੜੀ ਰਾਜਨੀਤੀ ਹੈਗੀ, ਜਿਹੜੀ ਪਿਛਲੇ ਸਮੇਂ 'ਚ ਗਰਮਾਈ ਹੋਈ ਹੈਗੀ, ਲੋਕ ਸਭਾ ਚੋਣਾਂ ਦਾ ਦੌਰ ਹੈ, ਇਹਨੂੰ ਕਿਵੇਂ ਦੇਖਦੇ ਹੋ?
ਜੇ ਜੈ ਜੀ ਹਾਲਾਤ ਬਣੀਆਂ ਤਾਂ ਪਤਾ ਹੀ ਲੱਗਦਾ ਕਿ ਅੱਜ ਕੌਣ ਹੈ, ਕੱਲ੍ਹ ਕਿੱਥੇ।